ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ 'ਚ, ਪੀਆਰ ਦੇ ਦਿਓ, ਪੱਕੇ ਕਰ ਦਿਓ, ਤੁਰੇ ਫਿਰੋ ਕੈਨੇਡਾ 'ਚ ਪੀਆਰਾਂ ਮੰਗਦੇ। ਇਧਰੋਂ ਤੁਹਾਡਾ ਲੁੱਟਿਆ ਗਿਆ ਕਾਫਲਾ, ਸਾਰਾ ਕੁਝ ਹੀ ਗਿਆ ਤੁਹਾਡਾ। ਨਾ ਉਧਰ ਦੇ ਰਹਿਣਾ, ਨਾ ਇੱਧਰ ਦੇ ਰਹਿਣਾ। ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ, ਇੱਥੇ ਉਹਨੂੰ ਕਹਿੰਦੇ ਖੜਨ ਨਹੀਂ ਦੇਣਾ, ਵੜਨ ਨਹੀਂ ਦੇਣਾ। ਵੜਨ ਕਿਵੇਂ ਦੇਣਗੇ? ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜਾਏ, ਉਹਨੂੰ ਕੁਦਰਤ ਵੀ ਭਰ ਦਿੰਦੀ ਹੈ। ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ, ਤੇ ਫਿਰ ਆਪੇ ਭਰਨਾ ਕਿਸੇ ਨੇ। ਆਹ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ। ਜਿੰਦੇ ਲੱਗੇ ਪਏ ਆ, ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਨੇ ਚਾਰ ਚਾਰ ਮੰਜ਼ਲੀਆਂ ਪਾਈਆਂ। ਜੋ ਲੋਕਾਂ ਨੂੰ ਕਮਲ ਛੁੱਟਿਆ ਕੈਨੇਡਾ, ਅਮਰੀਕਾ, 20-20 ਸਾਲ ਦੀਆਂ ਕੁੜੀਆਂ ਕੱਲੀਆਂ ਹੀ ਤੋਰੀ ਜਾਂਦੇ ਆ। ਜਿੰਨੀ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵੀ ਅਣਖ ਵਾਲੀ ਕੌਮ ਹੈ, ਗੈਰਤ ਵਾਲੀ ਕੌਮ ਹੈ, ਜੁਰਤ ਵਾਲੀ ਕੌਮ ਹੈ, ਅੱਜ ਸਭ ਤੋਂ ਨਖਿੱਧ ਕੌਮ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ। ਆਹ ਰੌਲਾ ਪੈ ਗਿਆ ਮੇਰੇ ਕੋਲੇ ਕੁੜੀ ਦੇ ਮੁੰਡੇ ਦਾ। ਚੌਕੇ ਪਿੰਡ ਆ ਮੇਰੇ ਪਿੰਡਾਂ ਕੋਲੇ ਬਠਿੰਡੇ ਜ਼ਿਲ੍ਹੇ 'ਚ, ਉੱਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡ ਆ ਭਦੌੜ ਕੋਲੇ, ਉੱਥੋਂ ਦੀ ਕੁੜੀ ਸੀ। ਮੁੰਡੇ ਵਾਲਾ ਆ ਗਿਆ, ਮੁੰਡੇ ਦਾ ਪਿਓ ਮੇਰੇ ਕੋਲ, ਕਹਿੰਦਾ ਬਾਈ ਮੇਰਾ ਮੁੰਡਾ ਕੈਨੇਡਾ ਗਿਆ ਵਾ, ਮੇਰੀ ਨੂੰਹ ਵੀ ਕੈਨੇਡਾ ਹੈ। ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ 911 ਕਿਹੜਾ ਨੰਬਰ ਜਾ ਘੁਮਾਉਂਦੇ ਆ, ਉੱਥੇ ਘੁਮਾ ਕੇ ਤੇ ਮੇਰਾ ਮੁੰਡਾ ਫੜਾਤਾ ਪੁਲਿਸ ਕੋਲ। ਮੈਂ ਬਾਈ ਗੱਲ ਕੀ ਹੋਈ? ਕਹਿੰਦਾ ਮੇਰੇ ਮੁੰਡੇ ਨੇ ਕੁੜੀ ਨੂੰ ਮਾੜਾ ਜਿਹਾ ਘੂਰਤਾ। ਮੈਂ ਘੂਰਿਆ ਕਿਹੜੀ ਗੱਲ ਤੋਂ? ਕਹਿੰਦਾ ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ। ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਪੂਜ ਬਣਿਆ ਇੰਸਟਾਗ੍ਰਾਮ ਵਾਲਾ। ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ, ਕੁੜੀ ਦੀਆਂ ਰੀਲਾਂ ਪਾਈਆਂ ਹੋਈਆਂ, ਉਹ ਕੁੜੀ ਦੇ ਨੀਕਰ ਪਾਈ ਹੋਈ, ਇੱਥੇ ਸਕਰਟ ਜਿਹੀ ਪਾਈ ਹੋਈ, ਅੱਧੀ ਨੰਗੀ ਕੁੜੀ ਉਹ। ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ। ਮੈਂ ਕਿਹਾ ਭਾਈ ਤੇਰੀ ਕੁੜੀ ਬਾਹਰ ਗਈ ਐ ਤੇ ਮੁੰਡਾ ਚੌ ਵਾਲਾ ਬਾਹਰ ਐ, ਉਹ ਕੁੜੀ ਨੇ ਮੁੰਡਾ ਫੜਾਤਾ, ਕਾਰਨ ਕੀ ਐ? ਕਹਿੰਦਾ ਬਾਈ ਯਾਰ ਘੂਰਦਾ, ਕੁੜੀ ਦੀ ਕੁੱਟਮਾਰ ਕਰਦਾ। ਮੈਂ ਕਿਉਂ ਕਰਦਾ? ਕਹਿੰਦਾ ਯਾਰ ਇਹਨੂੰ ਪੁੱਛੋ। ਮੈਂ ਕਿਹਾ ਬਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ, ਅੱਧੀ ਨੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਐ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹ ਕਿੱਡੀ ਗੱਲ ਆ, ਸਾਰੀ ਦੁਨੀਆ ਹੀ ਬਣਾਈ ਜਾਂਦੀ ਐ। ਮਾਂ ਬਾਪ ਤੇਰੇ, ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ, ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ, ਮੇਰਾ ਚਾਚਾ ਤਾਇਆ, ਮੇਰਾ ਭਰਾ ਖੜਾ, ਮੇਰਾ ਦਾਦਾ ਖੜਾ, ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਸਾਡੇ ਪਿਓ ਕਹਿਣ ਲੱਗ ਗਏ ਵੀ ਕਿੱਡੀ ਕੁ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾਂ ਬਣਾਉਂਦੀ ਐ। ਇੱਥੋਂ ਤੱਕ ਨਿੱਘਰ ਚੁੱਕੇ ਆਂ ਅਸੀਂ। ਕੋਈ ਬੰਦਾ ਆਪਦਿਆਂ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ, ਆਪਦਾ ਝੁੱਗਾ ਚੱਕਾ ਢਿੱਡ ਨੰਗਾ ਹੋਊਗਾ। ਪਰ ਦੁੱਖ ਨਾਲ ਕਹਿਣਾ ਪੈਂਦਾ ਵੀ ਜਿਹੜੇ ਹਾਲਾਤਾਂ ਨੂੰ ਅਸੀਂ ਹੋ ਤੁਰੇ ਆ, ਕੱਲਾ ਪੈਸਾ ਮੁੱਖ ਰੱਖ ਲਿਆ ਯਾਰ, ਨਾ ਕੌਮ ਦੀ ਗੱਲ, ਨਾ ਧਰਮ ਦੀ ਗੱਲ, ਨਾ ਪਾਣੀ ਦੀ ਗੱਲ, ਨਾ ਬੋਲੀ ਦੀ ਗੱਲ, ਨਾ ਇਤਿਹਾਸ ਦੀ ਗੱਲ, ਕਿੱਥੇ ਖੜਦੇ ਆ ਅਸੀਂ ਦੱਸੋ? ਆ ਚੱਕ ਲੀਆਂ ਪੂਛਾਂ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਫਿਰਦਾ ਲਾਂਗੜ, ਕੋਈ 50 ਲੱਖ ਲਾਊ, ਕੋਈ 20 ਲੱਖ ਲਾਊ, ਕਿੱਲਾ ਧਰੂ, ਕੋਈ 2 ਕਿੱਲੇ ਧਰੂ, ਕੋਈ ਵਿਆਜੂ ਚੱਕੂ।
ਕੋਈ ਬੌਕਰ ਦੇ ਗਧੇੜੀ ਚੜ੍ਹਿਆ ਫਿਰਦਾ, ਕੋਈ ਕਾਂਗਰਸ ਨਾਲ ਤੁਰਿਆ ਫਿਰਦਾ, ਕੋਈ ਬਾਦਲਾਂ ਨਾਲ ਤੁਰਿਆ ਫਿਰਦਾ, ਕੋਈ ਬੀਜੇਪੀ ਨਾਲ ਤੁਰਿਆ ਫਿਰਦਾ। ਕੱਖ ਨਹੀਂ। ਨਾਲੇ ਕੋਈ ਇਹ ਨਹੀਂ ਹੈਗਾ ਵੀ ਕੋਈ ਉਹਨਾਂ ਦੇ ਮਨ 'ਚ ਕੋਈ ਆਇਆ ਵੀ ਅਸੀਂ ਵਿਕਾਸ ਕਰਨਾ ਸਰਪੰਚ ਬਣ ਕੇ। ਉਹ ਤਾਂ ਬਹੁਤ ਥੋੜੇ ਬੰਦੇ ਹੋਣੇ, 5-4%। ਬਾਕੀ ਦਾ ਫੋਕੀ ਚੌਧਰ ਦੇ ਮਾਰੇ ਵੀ ਗੱਡੀ ਦੇ ਮਗਰ ਸਰਪੰਚ ਲਿਖਾਉਣਾ। ਕਿੱਥੇ ਖੜ ਗਏ ਬਾਈ ਜਾ ਕੇ ਯਾਰ? ਤੁਹਾਡਾ ਪੰਜਾਬ ਨਾ, ਉਹ ਜਿਵੇਂ ਜਸਵੰਤ ਕੰਵਲ ਜੀ ਨੇ ਕਿਹਾ ਸੀ, ਕਹਿੰਦਾ ਜਿਵੇਂ ਰੇਤਾ ਕਿਰਦਾ ਨਾ ਮੁੱਠੀ ਚੋਂ, ਪੰਜਾਬ ਐਂ ਕਿਰ ਰਿਹਾ ਬਾਈ। ਦੁੱਖ ਨਾਲ ਕਹਿਣਾ ਪੈਂਦਾ, ਬਹੁਤ ਚਿਰ ਦੇ ਕਲਪਦੇ ਫਿਰਦੇ ਆ, ਬਹੁਤ ਚਿਰ ਦੇ ਪਿੱਟਦੇ ਫਿਰਦੇ ਆ, ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ। ਗੁੱਸਾ ਨਾ ਕਰੋ, ਐ ਨਹੀਂ ਪਤਾ ਕੱਲ ਨੂੰ ਇੱਥੋਂ ਥੋੜੇ ਮੋਟੇ ਉਹਨਾਂ ਨਾਲ ਹੀ ਹੋ ਜਾਓ ਵੀ ਚੱਲ ਕੋਈ ਗੱਲ ਨਹੀਂ, ਹੁਣ ਆਪਣੇ ਭਈਆ ਜੀ ਸਰਪੰਚ ਬਣ ਗਏ, ਹੁਣ ਆਪਾਂ ਕੋਈ ਗੱਲ ਨਹੀਂ, ਕੱਲ ਨੂੰ ਦਸਤਖਤ ਕਰਾਉਣੇ ਆ, ਕੋਈ ਮੋਹਰ ਲਵਾਉਣੀ ਹੈ, ਇੱਧਰ ਨੂੰ ਹੋ ਜਾਓ। ਅਸੀਂ ਫੇਰ ਕਹਿੰਦੇ ਆ, ਅਸੀਂ ਕਿਸੇ ਮਜ਼ਹਬ, ਕਿਸੇ ਜਾਤ, ਕਿਸੇ ਫਿਰਕੇ ਦੇ ਖਿਲਾਫ ਨਹੀਂ ਆ, ਕਿਸੇ ਇਨਸਾਨ ਦੇ ਖਿਲਾਫ ਨਹੀਂ ਆ, ਪਰ ਇਹ ਸਾਡੀ ਧਰਤੀ ਆ, ਸਾਡੇ ਪਾਣੀ ਨੇ, ਸਾਡੀ ਬੋਲੀ ਆ, ਸਾਡਾ ਵਜੂਦ ਇਹਦੇ ਕਰਕੇ ਜਿਉਂਦਾ। ਜੇ ਵਾਰ-ਵਾਰ ਗੱਲ ਆਪਾਂ ਕਰਨ ਲੱਗੇ, ਹੋਂਦ ਦੀ ਗੱਲ ਆ ਗਈ, ਆ ਗਈ ਨਾ। ਹੋਂਦ ਬਚੂ ਕਿਵੇਂ? ਦੱਸ ਦਿਓ ਕਿਵੇਂ ਬਚੂਗੀ? ਸੋ ਭਰਾਵੋ, ਤੁਸੀਂ ਜੋ ਵੀ ਫੈਸਲਾ ਕਰੋਗੇ, ਜਿਵੇਂ ਸਾਰਿਆਂ ਨੇ ਕਿਹਾ, ਬਾਈ ਅਮਿਤੋਜ ਨੇ ਕਿਹਾ, ਬਾਬਾ ਬਖਸ਼ੀਸ਼ ਸਿੰਘ ਨੇ ਕਿਹਾ, ਅਸੀਂ ਤੁਹਾਡੇ ਨਾਲ ਆ, ਪਰ ਇੱਥੋਂ ਹੁਣ ਪਿੱਛੇ ਨਾ ਹਟਿਓ, ਸ਼ੁਰੂਆਤ ਕਰ ਲਿਓ। ਇਹ ਨਾ ਹੋਵੇ ਇੱਕ ਦਿਨ ਝੰਡਾ ਚੱਕ ਲਿਆ, ਰੌਲਾ ਜਿਹਾ ਪਾ ਲਿਆ, ਫੇਰ ਟਿਕ ਗਏ, ਨਹੀਂ ਜੀ ਕੁਝ ਨਹੀਂ ਹੋਣਾ। ਕੋਈ ਗੱਲ ਨਹੀਂ, ਕੱਲ ਨੂੰ 4 ਤਰੀਕ ਹੈ, ਫੈਸਲਾ ਤੁਹਾਨੂੰ ਪਤਾ ਤੁਹਾਡੇ ਹੱਕ ਹੁੱਕ 'ਚ ਨਹੀਂ ਆਉਣਾ, ਉਹਦਾ ਅਗਲਿਆਂ ਨੇ ਉਹਨਾਂ ਨੂੰ ਬਣਾਉਣਾ ਹੈ। ਉਹ ਬਣਾ ਕੇ ਸਰਪੰਚ ਆਪਦਾ, ਕੱਲ ਨੂੰ ਜਿਹੜੀ ਤੁਹਾਡੀ ਪੰਚਾਇਤੀ ਜ਼ਮੀਨ ਆ, ਸਭ ਤੋਂ ਪਹਿਲਾਂ ਉਹਤੇ ਅੱਖ ਹੈ, ਉਹਦੀ ਬਾਂਹ ਮਰੋੜਨਗੇ ਸਰਪੰਚ ਦੀ ਵੀ ਲਾ ਦੇ ਇੱਥੇ ਮੋਹਰ, ਲੈ ਪਾ ਦੇ ਇੱਥੇ ਮਤਾ, ਆਹ ਜ਼ਮੀਨ ਆਪਾਂ ਇਹਨੂੰ ਦੇ ਦਈਏ, ਆਪਾਂ ਇਹਨੂੰ ਦੇ ਦਈਏ। ਇਹ ਕੰਮ ਹੋਣੇ ਆ ਬਾਈ। ਪਰ ਸੁੱਤੇ ਪਏ ਆ ਪੰਜਾਬ ਵਾਲੇ, ਘੂਕ ਸੁੱਤੇ ਪਏ ਆ, ਕੋਈ ਪਰਵਾਹ ਨਹੀਂ। ਤੇ ਜਿਵੇਂ ਅੱਜ ਹਾਲਾਤ ਤੁਸੀਂ ਦੇਖ ਰਹੇ ਹੋ ਨਾ, ਫਲਸਤੀਨ ਦੇ ਹਾਲਾਤ ਦੇਖ ਰਹੇ ਹੋ, ਫਲਸਤੀਨ ਦੇ, ਸਾਡੇ ਵਾਲੇ ਹਾਲਾਤ ਸੀ ਕਦੇ ਫਲਸਤੀਨ ਦੇ? ਕਦੇ ਫਲਸਤੀਨੀ ਸਾਡੇ ਵਾਂਗੂ ਆਪਣਾ ਮੁਲਕ, ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ ਨੂੰ ਭੱਜ ਗਏ ਸੀ ਤੇ ਉੱਥੇ ਬਾਹਰੋਂ ਆ ਕੇ ਬਸਤੀਆਂ ਵਸ ਗਈਆਂ, ਜਿਵੇਂ ਆਪਾਂ ਆਪਣੇ ਵਸ ਰਹੀਆਂ ਨੇ, ਐਈਂ ਉੱਥੇ ਇਜ਼ਰਾਈਲੀਆਂ ਨੇ ਬਸਤੀਆਂ ਵਸਾਤੀਆਂ। ਤੇ ਹੌਲੀ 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 ਹੁਣ ਫਲਸਤੀਨੀ ਕਿੱਥੇ ਤੱਕ ਤੇ ਤੁਸੀਂ ਆਪ ਹਿਸਾਬ ਲਾ ਲਓ ਕਿੱਥੇ ਗਏ, ਹੋਂਦ ਹੀ ਖਤਮ ਹੋਣ ਨੂੰ ਖਤਮ ਹੋ ਗਈ ਉਹਨਾਂ ਦੀ। ਸੋ ਇੱਕ ਤਾਂ ਬੇਨਤੀ ਆ, ਤੁਸੀਂ ਆ ਸਾਰੇ ਮੇਰੀ ਗੱਲ ਜਾਣੀ ਆ ਦੂਰ ਤੱਕ ਆ, ਪੁਆਧ ਵਾਲਿਓ, ਆ ਜੀਰਕਪੁਰ ਖਰੜ ਮੋਹਾਲੀ ਵਾਲਿਓ, ਜ਼ਮੀਨਾਂ ਨਾ ਵੇਚੋ ਬਾਈ। ਜ਼ਮੀਨ ਬੰਦੇ ਦੀ ਮਾਂ ਹੁੰਦੀ ਆ, ਅਸੀਂ ਮਾਵਾਂ ਹੀ ਵੇਚ ਤੁਰ ਗਏ।
ਜਿਨ੍ਹਾਂ ਨੇ 5-5, 10-10, 20-20 ਕਰੋੜ ਦੇ ਕਿੱਲੇ ਵੇਚੇ, ਕਿੱਥੇ ਫਿਰਦੇ ਆ ਦੇਖਿਓਗਾ, ਉਸੇ ਮੋਲਾਂ ਦੇ ਵਿੱਚ ਉਸੇ ਦੁਕਾਨਾਂ ਦੇ ਉੱਤੇ ਚੌਕੀਦਾਰਾ ਕਰਦੇ ਫਿਰਦੇ ਆ 5-5, 10-10 ਕਰੋੜ ਦਾ ਕਿੱਲਾ ਵੇਚਣ ਵਾਲੇ। ਤੁਹਾਡੀ ਜ਼ਮੀਨ ਦੀ ਕੀਮਤ ਜਿੰਨੀ ਤੁਸੀਂ ਮੂੰਹੋਂ ਮੰਗੋਗੇ ਉਦੋਂ 1000 ਗੁਣਾ ਵੱਧ ਦੇ ਦੇਣਗੇ। ਜ਼ਮੀਨ ਦੀ ਤੁਹਾਡੀ ਕੋਈ ਕੀਮਤ ਨਹੀਂ ਹੈ ਇੱਥੇ, ਪਰ ਨਹੀਂ ਸਮਝ ਲੱਗਦੀ ਲੋਕਾਂ ਨੂੰ। ਗੁਰੂ ਨਾਨਕ ਦੇਵ ਜੀ ਨੇ ਕਿਉਂ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ? ਕਿਉਂ ਹਲ ਦੀ ਮੁੰਨੀ ਫੜਾਈ? ਕਿਉਂ ਵਪਾਰ ਤੇ ਨਹੀਂ ਲਾਇਆ? ਕਿਉਂ ਦੁਕਾਨ ਤੇ ਨਹੀਂ ਬਿਠਾਇਆ? ਬਹੁਤ ਵੱਡੀ ਕੀਮਤ ਚੁਕਾਓਗੇ ਜ਼ਮੀਨਾਂ ਵੇਚ ਕੇ। ਤੁਹਾਡਾ ਵਜੂਦ, ਤੁਹਾਡੀ ਹੋਂਦ ਇਹ ਧਰਤੀ ਹੈ, ਜ਼ਮੀਨਾਂ, ਪਾਣੀਆਂ, ਬੋਲੀਆਂ ਕਰਕੇ ਆ ਬਾਈ। ਜਿੱਦੇ ਖਤਮ ਹੋ ਗਿਆ, ਤੁਹਾਡੇ ਤੇ ਹਮਲਾ ਜਿਹੜਾ ਬੜਾ ਖਤਰਨਾਕ ਆ। ਚਾਰ ਚੁਫੇਰੋਂ ਆਪਾਂ ਨੂੰ ਘੇਰਾ ਪਿਆ ਹੋਇਆ, ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਸਮਝਣ ਨੂੰ ਤਿਆਰ ਨਹੀਂ, ਕੋਈ ਬੋਲਣ ਨੂੰ ਵੀ ਤਿਆਰ ਨਹੀਂ। ਬੋਲਣ ਵਾਲੇ ਕਿੰਨੇ ਕੁ ਗਿਣਤੀ ਦੇ ਬੰਦੇ ਆ, ਬਾਕੀ ਸਾਰੇ ਚੁੱਪ ਆ। ਸੋ ਜੋ ਤੁਸੀਂ ਪਿੰਡ ਪੱਧਰ ਤੇ ਫੈਸਲਾ ਕਰੋਗੇ, ਆ ਗੁਰੂ ਘਰ ਬੈਠੇ ਹੋ, ਗੁਰੂ ਘਰ ਬੈਠੇ ਅੱਜ ਇੱਥੋਂ ਸੌਹਾਂ ਖਾ ਕੇ ਤੁਰਿਓ ਵੀ ਅਸੀਂ ਇਸ ਲੜਾਈ ਨੂੰ ਅਖੀਰ ਤੱਕ ਲਿਜਾਣਾ। ਸਾਡਾ ਇਹ ਨਾਅਰਾ ਹੋਣਾ ਚਾਹੀਦਾ ਵੀ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ, ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ, ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਵੋਟ ਨਾ ਬਣਾ ਸਕੇ। ਜਿਵੇਂ ਦੂਜੇ ਸੂਬਿਆਂ ਨੂੰ ਅਧਿਕਾਰ ਦਿੱਤੇ, ਉਹ ਪੰਜਾਬੀਆਂ ਨੂੰ, ਪੰਜਾਬ ਨੂੰ ਵੀ ਮਿਲਣੇ ਚਾਹੀਦੇ ਆ। ਅਸੀਂ ਇਸ ਗੱਲ ਤੋਂ ਸ਼ੁਰੂਆਤ ਅੱਜ ਪਿੰਡ ਜਗਤਪੁਰੇ ਤੋਂ ਕਰਕੇ ਤੇ ਪੂਰੇ ਪੰਜਾਬ ਦੇ ਵਿੱਚ ਆਵਾਜ਼ ਪਹੁੰਚਾਈਏ ਤੇ ਆਉਣ ਵਾਲੀਆਂ ਕਿਸੇ ਵੀ ਵੋਟਾਂ ਦੇ ਵਿੱਚ ਸਭ ਤੋਂ ਵੱਡਾ ਏਜੰਡਾ ਇਹ ਹੋਣਾ ਚਾਹੀਦਾ ਵੀ ਪੰਜਾਬ ਪੰਜਾਬੀਆਂ ਦਾ। ਇਹ ਨਾਅਰਾ ਸਾਡਾ ਹੋਣਾ ਵੀ ਪੰਜਾਬ ਪੰਜਾਬੀਆਂ ਦਾ। ਸੰਭਲ ਜੋ, ਹਲੇ ਵੀ ਡੁੱਲੇ ਵੀਰਾਂ ਦਾ ਕੱਖ ਨਹੀਂ ਵਿਗੜਿਆ ਤੇ ਨਹੀਂ ਅਸੀਂ 1.25 ਕਰੋੜ ਹੋਵਾਂਗੇ, 1.5 ਕਰੋੜ ਹੋਵਾਂਗੇ, 2 ਕਰੋੜ ਹੋਵਾਂਗੇ, ਲਿਆ ਕੇ 4 ਕਰੋੜ ਹੋਰ ਬਿਠਾਤੇ ਤੇ ਜਿਹਦੀ ਬਾਈ ਗਿਣਤੀ ਹੈ ਸੁਣਵਾਈ ਉਸੇ ਦੀ ਹੋਣੀ ਹੈ। ਹੁਣ ਤੁਹਾਡੇ ਸਾਹਮਣੇ ਹੈ, ਹੁਣ ਅਗਲਿਆਂ ਦੀ 6500 ਵੋਟ ਹੈ, ਤੁਹਾਡੀ ਕਿੰਨੀ ਹੈ? 900 ਵੋਟ ਹੈ। ਤੁਹਾਨੂੰ ਕਿਹਨੇ ਸੁਣਨਾ? ਉਹ ਵੱਧ ਵੋਟਾਂ ਪਾਉਣਗੇ ਉਹੀ ਸੁਣਨਗੇ। ਇਹੀ ਕੰਮ ਹੋ ਰਿਹਾ ਬਾਕੀ ਪਿੰਡਾਂ ਦੇ ਵਿੱਚ। ਸੋ ਤੁਸੀਂ ਇਸ ਗੱਲ ਦੇ ਉੱਤੇ ਜੋ ਵੀ ਤੁਸੀਂ ਫੈਸਲਾ ਕਰੋਗੇ, ਸਿਆਣਪ ਦੇ ਨਾਲ ਸੋਚ ਕੇ ਸਮਝ ਕੇ ਫੈਸਲਾ ਕਰਿਓ। ਬਹੁਤ ਤਰ੍ਹਾਂ ਦੀਆਂ ਧਿਰਾਂ ਵੀ ਆਉਣਗੀਆਂ, ਬਹੁਤ ਤਰ੍ਹਾਂ ਦੇ ਸਿਆਸੀ ਬੰਦੇ ਵੀ ਆਉਣਗੇ, ਆਹ ਕਰ ਦਿਓ, ਉਹ ਕਰ ਦਿਓ, ਆਹ ਕਰ ਦਿਓ। ਇੱਕ ਹੋ ਜਾਇਆ ਕਰੋ। ਬਾਹਲਾ ਨਾ ਆਪਾਂ ਕੀ ਕਰਦੇ ਆ, ਜਦੋਂ ਕਿਸੇ ਬੰਦੇ ਦੇ ਕੋਈ ਚੱਕਰ ਪੈਂਦਾ, ਕੋਈ ਪੁਲਿਸ ਆ ਕੇ, ਹੁਣ ਐ ਨਹੀਂ ਪਤਾ ਤੁਹਾਨੂੰ ਪੁਲਿਸ ਦੇ ਫੋਨ ਆਉਣੇ ਸ਼ੁਰੂ ਹੋ ਜਾਣ, ਕੋਈ ਡੀਐਸਪੀ ਦਾ ਆ ਜਾਏ, ਕੋਈ ਐਸਪੀ ਦਾ ਆ ਜਾਏ, ਕੋਈ ਐਸਐਸਪੀ ਦਾ ਆ ਜਾਏ, ਕੋਈ ਸੀ ਇੰਚਾਰਜ ਦਾ ਫੋਨ ਆ ਜਾਏ ਵੀ ਤੁਸੀਂ ਜੀ ਇਹ ਕੀ ਕਰ ਰਹੇ ਹੋ ਜੀ, ਆਹ ਦੇਖ ਲਓ ਤੁਹਾਡੇ ਪਰਚਾ ਹੋ ਜੂ। ਯਾਰ ਜੇ ਤੁਹਾਡੀ ਇੱਥੇ ਆ ਸਾਰਾ ਕੁਝ ਗਿਆ, ਪਰਚੇ ਕਿੱਡੀ ਗੱਲ ਆ ਯਾਰ, ਪਰਚੇ ਦੇ ਨਾਲੋਂ ਵੱਡੀ ਗੱਲ ਆ ਕੋਈ? ਤੁਹਾਡੀ ਆਪਣੀ ਹੋਂਦ ਤੁਸੀਂ ਆਪ ਹੀ ਲੜ ਰਹੇ ਹੋ, ਤੁਹਾਡਾ ਮੈਂਬਰ ਵੀ ਨਹੀਂ ਬਣ ਰਿਹਾ। ਹੈਰਾਨੀ ਦੀ ਗੱਲ ਮੈਨੂੰ ਦੱਸੀ ਬਾਈ ਨੇ, ਕਹਿੰਦਾ ਅਸੀਂ ਜਦੋਂ ਫਾਰਮ ਭਰਨ ਗਏ ਨਾ ਮੈਂਬਰਾਂ ਦੇ, ਉਹ ਕਹਿੰਦੇ ਵੀ ਇੱਕ ਵਾਰਡ ਦੇ ਵਿੱਚੋਂ 2 ਗਵਾਹ ਲੈ ਕੇ ਆਓ, ਉਹ ਸਾਰੇ ਉਹੀ ਨੇ, ਤੁਹਾਡਾ ਗਵਾਹ ਬਣਨ ਨੂੰ ਤਿਆਰ ਵੀ ਨਹੀਂ ਹੈਗੇ। ਬਣ ਰਿਹਾ ਗਵਾਹ?
ਸੋ ਇਸ ਕਰਕੇ ਤੁਸੀਂ ਜੋ ਫੈਸਲਾ ਕਰੋਗੇ, ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਨਾਲ ਆ। ਸਹੀ ਤਰੀਕੇ ਨਾਲ ਇਹ ਲੋਕ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ 'ਚ, ਪੂਰੇ ਪੰਜਾਬੀਆਂ ਨੂੰ ਤੁਰਨ ਦੀ ਲੋੜ ਆ ਯਾਰ, ਖੜਨ ਦੀ ਲੋੜ ਆ। ਸਮਾਂ ਬਹੁਤ ਜ਼ਿਆਦਾ, ਇਹਦਾ ਬਹੁਤ ਚਿਰ ਤੋਂ ਕਲਪਦੇ ਆ ਵੀ ਦਿਨੋਂ ਦਿਨ ਸਮਾਂ ਜਿਹੜਾ ਬਹੁਤ ਜ਼ਿਆਦਾ ਮਾੜਾ ਆਉਣਾ। ਧੰਨਵਾਦ ਸਾਰੇ ਨਗਰ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ। ਇੱਥੋਂ ਸ਼ੁਰੂਆਤ ਕਰਕੇ ਆਪਾਂ ਹੁਣ ਇੱਕ ਇਹਨੂੰ, ਇਸ ਮਿਸ਼ਨ ਨੂੰ ਕਿਸੇ ਸਿਰੇ ਲੈ ਕੇ ਜਾਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।